ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਉਹ ਤਾਂ ਗਲਤ ਗੱਲ ਹੋ ਜਾਂਦੀ ਹੈ ਸਿਰਾ ਫਿਰ ਹੈ।
ਅੱਛਾ।
ਹਾਂ।
ਤੇ ਹੋਰ ਬਾਬਾ, ਉਹ ਪ੍ਰੀਤੋ ਵਾਲਾ ਨੇ ਕਹਿੰਦਾ ਸੀਗਾ ਆ ਮੱਘਰ ਤੇਰੀਆਂ ਗੱਲਾਂ ਹੀ ਲਾ ਦਿੰਦਾ, ਪ੍ਰੀਤੋ ਵਾਲਾ ਕੀ ਸੀ ਨਾ।
ਹੈਂ? ਇਹ ਤਾਂ ਊਂ ਭੈਣ ਹੀ ਆਉਂਦਾ ਸਾਡੇ ਪਿੰਡ।
ਹੈਂ?
ਪਰ ਉਹ ਗਾਹਾਂ ਚੁੱਕਦੇ ਨਾ ਮੱਥੇ 'ਚ ਮਰਾ ਲੇਗਾ ਮੁੱਠਾ ਕਹੀ ਦਾ।
ਉਹ ਜਰਦਾ ਲਵਾ ਚਾਚਾ ਪਹਿਲਾਂ ਤਾਂ ਯਾਰ।
ਜੱਜ ਨੂੰ ਭੈਣ ਚੋਦ ਦਾ 72 ਕਿੱਲਿਆਂ ਦੀ ਲਮਿਆਈ ਤੁਸੀਂ ਖਾਲਾ ਸਾਲਾ ਜੱਦੇ ਦਾ।
ਉਹ ਥੱਕ ਗਿਆ ਮੈਂ ਇਹਨਾਂ ਖਾਲਾ ਚੁੱਕਤਾ।
ਲੈ ਮਾਰਿਆ ਬੰਦੇ ਤੇ ਲੈ ਲੈ ਯਾਰ।
ਤੈਨੂੰ ਉਦਣ ਕਿਹਾ ਤਾਂ ਸੀ ਬਾਬਾ ਮੈਂ ਤੇ ਲਾਡੀ ਨੂੰ, ਤੂੰ ਬੰਦਾ ਬਦਲ ਦੇ।
ਹੈਂ? ਬੰਦਾ ਬਦਲਣਾ ਹੀ ਪਊ।
ਭਈਆ ਲਿਆ।
ਉਹ ਵਧੀਆ ਰੱਖੂ ਕੋਈ ਸ਼ੌਕੀਨ ਜਿਹਾ ਮੁੰਡਾ ਹੈ।
ਇਹ
ਕੀ ਮੈਂ ਕੀ ਕਹਿਣਾ ਹੈ?
ਉਹ ਮੈਂ ਤੈਨੂੰ ਕਹਿਣਾ ਵੀ ਉਧਰੋਂ ਬੰਦਾ ਲਿਆਈਏ
ਇਹ ਤਾਂ ਐਂ ਕਹਿੰਦਾ
ਹਾਂ।
ਠੇਕੇ ਤੇ।
ਕਹਿੰਦਾ ਗੋਡੇ ਦੀ ਦਵਾਈ ਲੈ ਲੈ।
ਅੱਛਾ।
ਗੋਡਾ ਦੁਖ
ਬੰਦਾ ਉਧਰ ਦਵਾਈ ਦਿੰਦਾ ਹੈਗਾ।
ਠੀਕ ਆ।
ਗੋਡੇ ਦੀ ਦਵਾਈ ਦਿੰਦਾ।
ਇੱਧਰ ਮਾਨਸਾ ਕੰਨੀ।
ਠੀਕ ਆ।
ਇਹ ਹੈ ਹੀ ਨਹੀਂ ਬਾਬਾ ਬੰਦਾ।
ਇਹ ਨਹੀਂ ਹੈ।
ਹਾਂ।
ਇਹ ਤਾਂ ਉਹ ਮਿੱਟੀ ਦੇ ਲੈਂਦਾ ਸਾਰਾ ਜਿਹਾ ਨਾਲ।
ਮੈਨੂੰ ਤਾਂ ਲੱਗਦਾ ਡੱਕਿਆ ਰਹਿੰਦਾ ਸਾਰਾ ਦਿਨ ਹੀ।
ਉਹ ਬਸ ਜਿਹਨੂੰ ਲਾ ਲੈ ਯਾਰ ਮੂੰਹ ਤੋਂ ਫਿਰ ਹੋ ਦੱਸ ਹਾਏ।
ਧੁੱਪ ਦੀ ਚਾਨਣੀ ਆ ਜਾ ਗੱਲਾਂ ਕਰੀਏ।
ਉਦਣ ਕਿੱਦਣ ਅਸੀਂ ਆਏ ਆ ਤੇਰੇ ਕੋਲੇ, ਮੈਂ ਤੇ ਲਾਡੀ, ਉਦਣ ਇਹ ਤੂੰਬੀ ਚੱਕੀ ਫਿਰਦਾ ਸੀ।
ਹਾਂ ਹਾਂ। ਉਹ ਭੈਣ ਚੋਦਾ ਕਦੇ ਕਹਿੰਦਾ ਮੈਂ ਖਾਰੇ ਲਾਉਣਾ, ਕਦੇ ਕੀ ਜਦ ਹਿੱਲਾ ਫਿਰਦਾ ਇਹ ਛੇੜਾ ਉਰੇ ਆਇਆ
ਹੈਂ?
ਧੁੱਪ ਦੀ ਚਾਨਣੀ
ਗਾਂ ਗਾਂ ਨੂੰ ਆਇਆ।
ਅੱਛਾ।
ਆ ਜਾ ਗੱਲਾਂ ਕਰੀਏ।
ਖਾੜੇ ਲਾਉਂਦਾ ਫਿਰ ਇਹ।
ਖਾੜੇ।
ਅੱਛਾ।
ਓਏ ਧੁੱਪ ਦੀ ਚਾਨਣੀ
ਖਾੜੇ ਦਾ ਕਹਿੰਦਾ ਜੂਤ ਖਾ ਕੇ ਆ ਜਾਂਦਾ ਹਰਕਤੋਂ।
ਗੱਲਾਂ ਕਰੀਏ ਚਾਰ ਚੁਫੇਰੇ।
ਲੈ ਆ ਹੁਣ ਵੀ ਭੌਂਕੀ ਜਾਂਦਾ।
ਚੁੱਪ ਕਰ ਜਾ ਸਾਲਾ ਬਣਿਆ।
ਧੁੱਪ ਦੀ ਚਾਨਣੀ
ਲੈ।
ਲੈ
ਗੱਲਾਂ ਕਰੀਏ।
ਮੈਨੂੰ ਲੱਗਦਾ ਇਹਦਾ ਦਿਮਾਗ ਹੱਲ ਗਿਆ।
ਐ ਕਹਿ ਤੂੰ ਵੀ ਧੁੱਪ ਦੀ ਚਾਂਦਨੀ ਵੇ ਮੱਗਰਾ ਮੇਰੀ ਬੁੰਡ ਲੈ ਲੈ ਧੁੱਪ ਦਾ ਸਾਰਾ ਲੈ ਕੇ ਵੇ, ਐ ਗਾਣੀ ਗਾ।
ਹਾਂ
ਐਂ ਕਹਿਣਾ ਫਿਰ ਖੜਾ
ਹਾਂ
ਵੀ ਕੰਮ ਖਿੜ ਜੂਗਾ।
ਕਰਦਾ।
ਹਾਂ ਵੀ ਨਸ਼ਾ ਖਰਜੂ ਮੇਰਾ ਵੇ
ਹਾਂ।
ਨਹੀਂ ਫਿਰ ਐਂ ਕਰਦਾ ਫਿਰ ਐਂ ਕਰ, ਐਂ ਕਰ ਫਿਰ ਐਂ ਕਰ।
ਮਕਾਨ ਦਾ ਡੋਡਾ ਤੂੰ ਹੈ। ਹਾਂ
ਆ ਜਾ ਆਪਾਂ ਦੇਖ ਹੀ ਲੈਂਦੇ।
ਦੇਖਣ ਨੂੰ ਤਾਂ ਕੀ ਹੈ, ਲੈ ਤੂੰ ਬਾਹਲਾ ਲਾਲਚ ਕਰ ਦੂੰਗਾ ਲੈ ਫਿਰ ਹੈ।
ਆ ਜਾ, ਆ ਜਾ।
ਐ ਨਹੀਂ ਯਾਰ
ਓਏ ਮੈਂ ਤਾਂ ਅੱਖ ਐਂ ਕਰਦਾ, ਆ ਜਾ ਦੇਖ ਹੀ ਲੈਂਦੇ ਆ।
ਐ ਨਹੀਂ
ਅੱਛਾ, ਪਜਾਮੀਆਂ ਪਾਈ ਫਿਰਦਾ ਨਾ ਥੱਲੋਂ ਦੀਆਂ।
ਇੱਧਰ ਪੈਂਟੇ ਕੁ ਚਾਦਰਾਂ ਵਾਲੀਆਂ ਲੱਛਣਾਂ ਨੇ।
ਹੂੰ। ਮੈਨੂੰ ਲੱਗਦਾ ਮਿਸ਼ਰੋ ਦੀ ਪਾਈ ਫਿਰਦਾ।
ਹਾਂ ਆਉਂਦੀ ਹੈ ਤੰਬੀ।
ਹੂੰ।
ਆ ਜਾ ਆ ਜਾ।
ਚੱਲ।
ਖਾਲ ਕੱਢ ਲੈ, ਇੰਨਾ ਜ਼ੋਰ ਖਾਲ ਤੇ ਲੈ ਲੈ, ਜ਼ਰੂਰੀ ਮੂੰਹ ਚ ਪਾਏਗਾ।
ਮੈਨੂੰ ਲੱਗਦਾ ਇਹ ਬਾਬਾ ਨਹਾਉਂਦਾ ਨੂੰਦਾ ਵੀ ਨਹੀਂ।
ਨਾ ਨਾ, ਮੈਂ ਤਾਂ ਨਹੀਂ ਮੂੰਹ ਚ ਪਾਉਂਦਾ, ਮੈਂ ਕਿਉਂ ਮੂੰਹ ਚ ਪਾਵਾਂ?
ਨਾ ਨਾ ਮੈਂ ਤੈਨੂੰ ਬਿਸਤਰੇ ਦੇ ਨੇੜੇ ਨਹੀਂ ਬੈਠਣ ਦਿੰਦਾ।
ਨਾ ਨਾ, ਮੈਂ ਨੀ ਮੂੰਹ ਚ ਪਾਉਂਦਾ ਤੇਰਾ ਕੀ ਮੈਂ ਚੱਕ ਵੱਢ ਲੈ।
ਮੁਸ਼ਕ ਭੈਣ ਤੋਂ ਦਾ ਮਾਰਦਾ ਯਾਰ।
ਤਾਂ ਹੀ ਮੈਂ ਇੱਧਰ ਆਈ, ਮੈਨੂੰ ਲੱਗਾ ਕੁੱਤਾ ਕੱਤਾ ਮਰਿਆ ਪਿਆ।
ਤੇਰਾ ਕੀ ਪਤਾ ਚੱਕ ਵੱਢ।
ਇਹਨੇ ਕੀ ਮਾਰਦਾ ਇੱਧਰ ਰਹਿ,
ਕਿਵੇਂ ਆ ਓਏ?
ਹੈਂ?
ਬਿਮਾਰੀ ਬਿਮਾਰੀ ਤੇਰੇ ਚ ਨਾ ਬਾਹਰ ਦੌਰਾ ਕਰ ਜੇ, ਇੱਧਰ ਹੀ ਰਹਿ।
ਅੱਛਾ।
ਓਏ ਤੋਤੇ ਕਿਵੇਂ ਆ ਓਏ?
ਠੀਕ ਹੈ, ਠੀਕ ਹੈ ਮੈਂ ਤਾਂ।
ਤੋ ਤੇ ਨਾ ਥਣ ਚੁੰਗਣਾ ਜੀ।
ਕੀ ਕਰਦਾ ਹੈ?
ਕੀ ਕਰਨਾ, ਵਿਹਲਾ ਹੈਗਾ।
ਵਿਹਲਾ?
ਹੂੰ।
ਦੇਖ ਲੈ, ਕੁਛ ਤਾਂ ਕਰਦਾ ਹੋਏਗਾ।
ਗੇੜਾ ਮਾਰ ਕੇ ਆਇਆ ਖੇਤ।
ਨਾ ਨਾ,
ਹੈਂ?
ਹੂੰ।
ਖੇਤੋਂ ਆਇਆ ਇਹ।
ਕਿੱਥੇ ਆ ਖੇਤ ਆਪਣਾ ਤੋਤੇ?
ਇੱਧਰ ਹੀ ਆਪਣਾ।
ਇੱਧਰ ਆ।
ਆਹੀ ਬੰਦੇ ਚੰਗੇ ਆਪਣੇ ਨਾਲ ਤਾਂ ਕੰਜਰ ਦਾ ਇੰਨੀ ਵਧੀਆ ਕਣਕ ਖੜੀ, ਆਪਣੇ ਡੋਗੀਆਂ ਪੈ ਗਈਆਂ, ਖੱਟੀ ਹੋ ਗਈ।
ਹੂੰ।
ਉਹ ਤਾਂ ਤੂੰ ਉਹੀ ਰੋਣਾ ਰਹਿਣਾ ਚਾਚਾ, ਮੈਂ ਕਿਹਾ ਇੰਨੀ ਸੋਹਣੀ ਤਾਂ ਕਣਕ ਖੜੀ ਆ, ਤੂੰ ਤਾਂ ਦੱਸ ਨਾ ਇਹਨੂੰ ਯਾਰ।
ਖੜੀ ਆ, ਫੁੱਟਣਾ ਖੜੀ ਆ।
ਆਪਣੀ ਤਾਂ ਬਾਬਾ ਲਾਤੀ ਸੀ ਰੌਣੀ ਦੂਜੀ ਵਾਰੀ ਵੀ, ਰੇਹ ਰੂ ਪਾਤੀ ਸਾਰੀ।
ਦੂਜੀ ਵਾਰੀ ਪਾਣੀ ਕਰਤਾ ਲਾਤਾ।
ਹੋਰ।
ਇਹਨੇ ਲੈ ਕੇ ਬਹਿ ਗਿਆ ਮਾੜਾ ਬੰਦਾ ਮੈਨੂੰ ਤਾਂ।
ਇਹਦੀ ਬੁੰਡ ਮਾਰ ਤੂੰ ਇਹਨੂੰ, ਸ਼ਾ ਇਹਨੂੰ ਹਟਾ ਦੇ ਪਰੇ।
ਹਾਂ, ਇਹਨੂੰ ਹਟਾਉਣਾ ਮੈਂ।
ਪਰ ਕਢਾ ਲਾ ਹਲੇ ਕੰਮ, ਪੈਸੇ ਨਹੀਂ ਦੇਣੇ ਤੈਨੂੰ ਇਹਨੇ।
ਹਾਂ, ਪੈਸੇ ਜਾਣੇ ਦੇ ਕਨੀ ਚੜੇ ਪਏ ਆ।
ਹੂੰ।
ਮੈਂ ਤਾਂ ਕਿਹਾ ਸੀ,
ਤੋਤੇ ਭਾਈ, ਨਹਿਰ ਚ ਪਾਣੀ ਆ ਰਿਹਾ ਓਏ?
ਮੈਂ ਤਾਂ ਪੈਸੇ ਵੀ ਮਾਫ ਕਰਾ ਦੂੰ ਆਪ ਜਾਲੀ ਨੂੰ ਕਰਾਂ।
ਆਊਗਾ ਹਲੇ 2-3 ਦਿਨਾਂ ਤੱਕ ਆਜੂ ਪਾਣੀ।
ਅੱਛਾ ਗਏ।
ਹਾਂ।
ਇਹ ਉਹੀ ਬੰਡ ਮਰਾਈ ਦਾ ਖਾਲਾ ਕਰ ਲਈ, ਉਹ ਕਰ ਲਈ, ਦੱਸ ਯਾਰ ਕੀ ਹੈ ਭੈਣ।
ਦਰਸ਼ਨ ਕਰਾ ਦੇ ਆਪ ਜਾਲੀ ਨੂੰ। ਪਾਣੀ ਆਉਣ ਵਾਲਾ ਛੜਾ ਪਹਿਲੀ ਕਰਿਆ ਚੰਗਾ।
ਆਉਣ ਵਾਲਾ। ਹਾਂ, ਪਰਸੋਂ ਚੌਥੇ ਆਜੂ ਪਾਣੀ।
ਊਂ ਤਾਂ ਲਾ ਲਾ ਤੂੰ ਜਿਹੜੇ ਲੋਟ ਇਹ ਘਟਦਾ ਐ ਤਾਂ 15-20 ਦਿਨ ਲੱਗ ਜਾਣਗੇ।
ਹੂੰ, ਆ ਘਾਹ ਚੁਗਤਾ ਇਹਨੇ ਸਾਰੀ।
ਹਾਂ, ਚੁੱਕਤਾ ਦੇਖ ਦੇਖ ਦੇ ਢੇਰ ਲਾਇਆ ਚੋਦਾ, ਸ਼ਰਮ ਕਰ ਲੈ ਕੋਈ।
ਹੂੰ। ਅੱਗ ਲਾ ਦੇ, ਸੁੱਕ ਗਿਆ।
ਹਾਂ, ਉਹ ਕਾਹਨੂੰ ਇਹੋ ਜਿਹਾ ਨਾ ਕਹਿ ਕਲਾਨਾ ਨਹੀਂ ਪਤਾ ਡੱਬੀ ਨਾਲ ਸੱਟੀ ਲਾਉਣ ਲੱਗ ਜੇ।
ਤੋਤੇ ਦੇਖ ਲਾ ਓਏ, ਤੋਤੇ ਓਏ,
ਅੱਛਾ।
ਤੋਤੇ ਓਏ, ਦੇਖ ਲਾ ਓਏ, ਦੇਖ ਗਿੱਲਾ ਖਾਲ ਪਿਆ ਹੈ, ਗਿੱਲੇ ਖਾਲ ਚ ਮੱਥਾ ਮਰਵਾਈ ਜਾਂਦਾ।
ਹਾਂ। ਹੂੰ।
ਮਰਵਾਈ ਜਾਂਦਾ ਮੱਥਾ।
ਨਹੀਂ ਨਹੀਂ, ਸਹੀ ਹੋਊਗਾ ਇਹ। ਆ
ਸਹੀ ਕਿੱਥੋਂ ਵਜਾ?
ਓ ਵਧੀਆ ਯਾਰ,
ਅੱਧੀ ਤਾਂ ਮਿੱਟੀ ਤੋਤੇ ਆਉਂਦੀ ਹੈ ਵਿੱਚ ਘਾਹ ਦੇ।
ਬਹੁਤ ਘਟਤਾ।
ਤੇਰੇ ਲੱਛਣ ਨਹੀਂ ਮੱਗਰਾ ਕੰਮ ਕਰਨ ਵਾਲੇ।
ਉਹ ਕਾਹਨੂੰ ਤੋਤੇ ਯਾਰ,
ਉਹ ਹੈ ਨਹੀਂ ਇਹ,
ਹਾਂ।
ਇਹ ਕਿਹੜੀਆਂ ਗੱਲਾਂ ਕਰਦਾ।
ਇਹਨੂੰ ਅਕਲ ਹੀ ਨਹੀਂ ਹੈ।
ਤੀਵੀਂ ਦੀ ਬੁੰਡ 'ਚ ਵੜਿਆ ਰਹਿਣਾ ਤੂੰ ਸਾਰਾ ਦਿਨ।
ਟੀਵੀ ਦੀ ਕਾਹਨੂੰ
ਤੀਵੀਂ ਕਿੱਥੇ ਤੀਵੀਂ? ਮੇਰੇ ਕੋਲ ਤੇ ਇੱਕ ਹੈਗੀ ਆ ਤੀਵੀਂ ਸ਼ਰੋ ਵੀ ਵਿਚਾਰੀ ਘਰੇ ਆ ਉਹ ਵੀ।
ਅੱਛਾ। ਇਹ ਬਾਬਾ ਇਹ।
ਘਰੀ ਆ ਹੋਰ ਕੰਜਰ ਦਾ ਦਿਨ
ਹੈਂ?
ਬਾਬਾ।
ਕੰਧ ਕੋਲੇ ਹੋਊ।
ਇਹ ਤਾਂ ਭੈਣ ਦੇ ਯਾਰਾ ਪ੍ਰੀਤੋ ਕਿਤੇ ਭੈਣ ਦਾ ਯਾਰ ਹੋਰ ਉਹ ਪਿੰਡ ਚ ਗਲੀਆਂ ਚ ਗੂੰ ਖਾਂਦਾ ਫਿਰਦਾ, ਗੇੜੇ ਮਾਰਦਾ ਫਿਰਦਾ, ਇਹਨੂੰ ਕੀ ਪੁੱਛਦਾ।
ਹੂੰ। ਹੂੰ। ਅੱਛਾ, ਮੈਂ ਸੁਣਿਆ ਪੱਠੇ ਪੁੱਠੇ ਦੇ ਦਿੰਦਾ ਚੋਰੀਆਂ ਤੇਰੇ ਨੂੰ।
ਤੇ ਹੋਰ ਹੁਣ ਮੈਨੂੰ ਭੇਜ ਦਿੰਦਾ, ਕਹਿੰਦਾ ਚਾਹ
ਹੈਂ?
ਭੈਣ ਦੇ ਗਧਾੜਾ ਦੋਨੇ ਪਾਸੇ
ਲੈ ਕੇ ਆ।
ਹੂੰ।
ਲੈ ਕੇ ਜਾਣੇ ਪੈਣਗੇ।
ਮੈਨੂੰ ਕਹਿੰਦਾ ਚਾਹ ਲੈ ਕੇ ਆ।
ਲਾਈ ਗਈ।
ਹਾਂ ਹਾਂ ਹਾਂ, ਉਹ ਲੌਂਡੇ ਨੂੰ ਬੁਲਾਈ ਬੈਠਾ ਸੀ।
ਹੈਂ? ਹੈਂ?
ਹਾਂ ਹਾਂ, ਉਵੇਂ ਜੇ
ਇਹ ਵੀ ਕੰਮ ਕਰਦੇ ਇਹ।
ਓਏ
ਸਾਰੇ ਕੁਝ ਕਰਦਾ।
ਹਾਂ।
ਓਏ ਮਗਰਾ, ਮੈਂ ਤਾਂ ਬਸ ਲਾ ਝੱਟ ਜਾ, ਮੈਂ ਦਮ ਜਿਹਾ ਪੱਟਿਆ ਜਾ।
ਹਾਂ ਹਾਂ ਚਾਚਾ, ਵੇਖ ਕਰੀ ਜਾਂਦਾ, ਕਰੀ ਜਾਂਦਾ।
ਹੈਂ, ਤੂੰ ਘੜ ਯਾਰ ਮਾੜਾ ਜਿਹਾ,
ਨਾ ਨਾ, ਮੈਂ ਨੀ ਘੜਦਾ, ਮੈਂ ਤਾਂ ਵੇਖ ਲਾ ਕਾ ਚੁਗੀ ਜਾਂਦਾ।
ਮੈਂ ਚੁੱਕ ਦੇਣਾ।
ਤੈਨੂੰ ਨਹੀਂ ਦਿੰਦਾ ਨਿਆਂ ਤਾਂ ਬਾਬਾ ਇਹ।
ਨਾ ਨਾ, ਮੈਂ
ਹੈਂ, ਮੂੰਹ ਦਾ ਜ਼ੋਰ ਪੈ ਗਿਆ, ਖੜ ਜਾ, ਮੂੰਹ ਤੇ ਕਰ ਲਾਂਗੇ।
ਤੈਨੂੰ ਨਿਆਂ ਨਹੀਂ ਦਿੰਦਾ ਇਹ। ਕਰ ਲੈ, ਮੈਂ ਚੱਲਿਆ ਫਿਰ ਬਾਬਾ।
ਕਿੱਧਰ ਜਾਣਾ?
ਘਰੇ ਚੱਲਿਆ। ਚਾਹ, ਉਹ ਚਾਹ ਚੂ ਪੀਣਾ ਜਾ ਕੇ ਮੈਂ ਤਾਂ।
ਓ ਖੜ ਜਾ ਯਾਰ, ਉਹ ਮੈਂ ਰੌਲੀ ਕਰਦਾ, ਮੈਂ ਕਰ ਲਾ ਨਾ ਉਹ ਕਹੀਂ ਦਾ ਬੈਠਾ ਇੱਥੇ।
ਓਏ ਘੜ ਲਾ ਤੂੰ ਆਪ ਘੜੀ ਆ, ਮੈਂ ਆ ਵੇਖ ਲਾ ਚੁੱਗੀ ਜਾਣਾ ਘਾਹ।
ਮੇਰਾ ਸਾਲਾ ਯਾਰ ਮੂੰਹ ਤੇ ਕਰਨ ਜਾਣਾ, ਟੱਟੀ ਦਾ ਜ਼ੋਰ ਪੈ ਜਾਂਦਾ ਓਏ।
ਐਂ ਕਰ, ਮੂਲੀ ਲੈ ਲੈ,
ਹਾਂ, ਮੂਲੀ ਕਿਵੇਂ?
ਮੂਲੀ ਲੈ ਲੈ, ਮਗਰ ਫਿਰ ਹਟ ਜੂ।
ਉਹ ਭੈਣ ਦੇ ਡੰਡਾ ਦੇਣਾ, ਤੂੰ ਆ ਗਿਆ ਵੱਡਾ ਡਾਕਟਰ।
ਡਾਕਟਰ ਨੂੰ ਕੀ ਆ?
ਓਏ ਐ ਕਰ ਓਏ, ਬੁੰਡ ਮਾਰਿਆ ਆ, ਮੈਨੂੰ ਤਾਂ ਲੱਗਦਾ ਨੀ ਜਿਹੜਾ ਤੇਰਾ ਹਾਲ ਹੈ।
ਹਾਂ ਚਾਹ ਪੀਏ?
ਉਹ ਖੁੰਡਾ ਚੱਕ ਮੇਰਾ।
ਚਾਹ ਪੀ ਕੇ ਆਈਏ?
ਚਾਹ ਪੀ ਲਈ, ਆ ਜਾ। ਹਾਂ, ਚਾਹ ਠੀਕ ਹੈ ਗੱਲ।
ਚਾਹ ਪੀ ਲੈਨੇ ਫਿਰ ਹੈਂ।
ਹਾਂ, ਬਾਲੀ ਪਈ ਹੈ ਤੇਰੇ ਵਾਸਤੇ, ਬਸ ਪੱਤੀ ਪਾਉਣ ਵਾਲੀ ਰਹਿ ਗਈ।
ਦੁੱਧ ਪਾਤਾ?
ਪਾਇਆ ਪਿਆ ਦੁੱਧ, ਪਹਿਲਾਂ ਹੀ ਪਾਇਆ ਮੈਂ।
ਅੱਛਾ।
ਬਸ ਪੱਤੀ ਮਗਰੋਂ ਪਾਵਾਂਗੇ।
ਠੀਕ ਹੈ, ਚੱਲ।
ਆ ਜਾ। ਭੈਣ ਦੇ ਲੱਕੜ ਦਾ ਕਦੋਂ ਘੜਿਆ, ਏਡੀ ਲੰਮੀ ਖਾਲ ਦੀ ਬਾਤ ਹੈ।
ਆਇਆ ਆਇਆ ਆਇਆ।
ਆ ਜਾ ਵੇ, ਤੁਰਿਆ ਛੇਤੀ।
ਕਰ ਦਾਂਗੇ, ਕਿਉਂ ਟੈਨਸ਼ਨ ਲੈਨਾ।
ਚਾਹ ਬਣਾ ਲਈਏ ਛੇਤੀ। ਆ ਜਾ ਓਏ, ਤੁਰਿਆ ਚੱਲ। ਚਾਹ ਬਣਾ ਲਈ ਫਿਰ ਹੈਂ।
ਬਣਾ ਲਾਂਗੇ।
ਹਾਂ।
ਚਾਹ ਤਾਂ ਬਣਾ ਲਵਾਂ, ਚਾਹ ਤਾਂ ਕੜਵੀਂ ਕੁੱਲੜ ਚਾਹ।
ਆ ਜਾ, ਆ ਜਾ, ਆ ਜਾ। ਆ ਵਧੀਆ ਬਣਾ ਸ਼ੌਂਕ ਦੀ। ਬਾਹਲਾ ਨਾ ਖਾਇਆ ਕਰੋ, ਐਵੇਂ ਰੋਗੀ ਹੋ ਜਾਏਗਾ, ਦਿਲ ਦਾ ਰੋਗੀ। ਆ ਜਾ, ਆ ਜਾ, ਬਹਿ ਜਾ। ਐਂ ਕਰੋ, ਉੱਥੇ ਪੱਤੇ ਖੜੇ ਚਾਰ ਤੁਲਸੀ ਦੇ, ਉਹ ਪਾ ਲਈ ਵਿੱਚ, ਖੰਘ ਜੀ ਨਹੀਂ ਹੁੰਦੀ।
ਤੁਲਸੀ ਵਾਲੇ ਪੱਤੇ ਨਾਲ ਪਾ ਲਾਂ।
ਹਾਂ। ਬਣਾ ਲੈ ਫਿਰ।
ਬਣਾਉਣੇ ਹੁਣ, 2 ਮਿੰਟ ਸਾਹ ਤਾਂ ਲੈ ਲੈਣ ਦੇ।
ਸਾਹ ਨੂੰ ਭੈਣ ਦੀ ਕੀ ਕਰਕੇ ਆਇਆ ਤੂੰ?
ਖਾਲਾ ਦਾ ਘਰ
ਖਾਲਾ ਗਾਹਾਂ ਤੂੰ, ਪੰਡਾਂ ਦੀਆਂ ਪੰਡਾਂ ਚੁੱਕਤੀਆਂ ਕੱਖਾਂ ਦੀਆਂ, ਕਿਆਰਾ ਖਾਲ ਇੱਕ ਨਾਲ ਖੜੀ ਨੀ ਖਾਲ ਦੀ।
ਇੰਨੇ ਇੰਨੀਆਂ ਦਾ ਚੁੱਕ
ਜਾਣਦਾ ਤੈਨੂੰ।
ਥੱਕ ਗਿਆ ਜੀ।
ਅੱਛਾ, ਖੁਰਕ ਜੀ ਜਿੱਥੋਂ ਕਰ ਦਿੰਦੇ ਉੱਥੇ ਦੇਖੀ ਆਏਂ ਦੀ ਦਾਣੇ ਹੀ ਪੈ ਜਾਂਦੀਆਂ।
ਦਵਾਈ ਲਾਵਾਂ?
ਦਵਾਈ ਨਹੀਂ, ਇਹ ਤਾਂ ਨਾ ਮਤਲਬ ਅੱਜ ਕੱਲ੍ਹ ਰੁੱਤ ਹੀ ਇਹੋ ਜਿਹੀ ਹੈ।
ਜਾਂ
ਹਾਂ ਮਗਰਾ, ਚਾਹ ਬਣਾਵੇ ਕੰਡੇ ਜਿਹੀ ਵਾਲੀ।
ਬਣਾਉਣੇ ਆ।
ਬਣਾ ਜਾ ਛੇੜ।
ਬਣਾਉਣੇ ਆ ਯਾਰ ਸ਼ੇਰਾ, ਹੁਣ 2 ਮਿੰਟ ਖੜ ਜਾ ਯਾਰ, ਉਹੀ ਗੱਲਾਂ।
ਮੈਂ ਤੇਰਾ ਛੇੜ ਕਿਹੜੇ ਪਾਸੇ ਲੱਗਿਆ ਹੈ, ਉੱਲੂ ਬੰਦਾ।
ਉਹ ਫਿਰ ਚਾਚਾ ਬਣਾਉਣੇ ਆ, ਤੂੰ ਤਾਂ ਹੀ ਮਰੀ ਜਾਂਦਾ ਆਪਦੀ।
ਚਾਚਾ
2 ਮਿੰਟ ਸਾਹ ਲਾ ਲਾ।
ਸਾਹ ਨੂੰ ਦੱਸ ਕੀ ਧੜਕਣ ਵੱਧ ਰਹੀ ਹੈ ਤੇਰੀ।
ਹੋਰ ਹੁਣ।
ਤੂੰ ਐਂ ਕਰ,
ਹਾਏ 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 ਹਾਏ, ਅੱਜ ਤਾਂ ਨਜ਼ਾਰਾ ਹੀ ਆ ਗਿਆ।
ਪੱਤੇ ਪਾ ਲੈ ਚਾਰ ਤੁਲਸੀ ਦੇ।
ਮੈਂ ਨਹੀਂ ਪਾਉਂਦਾ ਪੱਤੇ ਪੁੱਤੇ।
ਜਰਦਾ ਹੈ ਓਏ?
ਜਰਦਾ ਹੈਗਾ ਮੇਰੇ ਕੋਲ।
ਜਰਦਾ ਹੀ ਲਵਾ ਹੁੰਦੀ ਹੈ।
ਜਰਦਾ ਕਿੱਧਰ ਗਿਆ ਆਪਣਾ? ਲੈ ਜਰਦਾ।
ਉਹ ਤਾਂ ਤੂੰ ਹੋਗਾ, ਤੂੰ ਲੱਤ ਗਈ।
ਇਹ ਜਰਦਾ ਹੀ ਹੈ ਇਹ।
ਹੈਂ?
ਜਰਦਾ ਹੀ ਹੁੰਦਾ ਵਿੱਚ।
ਅੱਛਾ।
ਹਾਂ।
ਇਹ ਲਾ ਲੈਣਾ ਫਿਰ, ਤੂੰ ਕੀ ਕਹੇਗਾ ਵੀ ਤਾਇਆ ਕੀ ਕਰਦਾ ਚਾਚਾ। ਲਾਈ ਤਾਂ ਨਹੀਂ, ਨਸ਼ਾ ਤਾਂ ਨਹੀਂ ਕਰਦੀ ਭਲਾ ਇਹ?
ਚਾਚਾ ਓਏ। ਨਾ।
ਹੈਂ?
ਨਾ।
ਦੇਖੀ ਕਿਤੇ?
ਜਮੇ ਨਹੀਂ ਕਰਦੀ, ਕੁਛ ਨਹੀਂ ਕਰਦੀ।
ਹੋਰ ਪੰਗਾ ਛਿੜ ਜੇ।
ਨਾ ਨਾ, ਜਮੇ ਨਹੀਂ ਕਰਦੀ।
ਅੱਛਾ, ਤਾਂ ਫਿਰ ਲਾ ਲੈਣੇ।
ਚਾਚਾ ਓਏ।
ਹੂੰ।
ਆਪਾਂ ਉਹ ਨਾ ਕਰੀਏ ਯਾਰ।
ਕੀ?
ਆਪਾਂ ਬਸ਼ੇਰੀ ਨਾ ਲਈਏ।
ਹਾਂ, ਬਸ਼ੇਰੀਆਂ ਵਾਲਾ ਮੂੰਹ ਹੀ ਹੈ ਤੇਰਾ।
ਲੈ ਕੋਈ ਗੱਲਾਂ ਤੇਰੀਆਂ ਫਿਰ ਆ।
ਕੀ ਗੱਲ ਨਾ, ਜਿੰਨਾ ਤੈਨੂੰ ਉਨੀ ਰੋਟੀ ਤਾਂ ਤੈਨੂੰ ਆਪ ਨੂੰ ਨਹੀਂ ਮਿਲਦੀ। ਆਹ ਲੈ ਆਪਣੀ ਪੂਰੀ ਫੜ। ਖਾਂਦਾ ਉਹ ਛੋਲੇ ਪਾਉਣੇ ਪੈਂਦੇ ਉਹਨਾਂ ਨੂੰ ਕੰਬ ਲਿਆ।
ਆ ਘਾਹ ਨਾਲ ਨੀ ਸਰਦਾ।
ਨਾ ਕੀ। ਭਾਅ ਨਾਲ ਨਹੀਂ ਸਰਦਾ।
ਅੱਛਾ ਹੈਗੇ।
ਨਾ ਨਾ, ਰੱਬ ਦਾ ਨਾਮ ਲੈ, ਬਾਹਲਾ ਖਾਂਦੀਆਂ।
ਹੈਂ।
ਖਰਚਾ ਬਾਹਲਾ ਹੋ ਜਾਂਦਾ ਫਿਰ।
ਖਾਂਦੇ ਹੀ ਰਹਿੰਦੀਆਂ ਉਹ।
ਹੋਰ ਹੁਣ ਉਹ ਤਾਂ ਫਿਰ ਉਹ ਗੱਲ ਹੋ ਜੂ ਕਿ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਈ ਲਿੱਦ ਸੱਟਣੀ ਪਈ।
ਹਾਂ।
ਹਾਂ, ਮੈਂ ਐਸੀ ਵੇਚਣੀ ਪਊ ਤੈਨੂੰ ਤਾਂ ਰੁਪਈਏ ਨਹੀਂ ਹੈ ਤੇਰੇ ਕੋਲ।
ਅੱਛਾ। ਹਾਂ, ਇਹ ਤਾਂ ਹੈ।
ਫਿਰ ਤਾਂ ਰਹਿਣ ਦੇ।
ਮੈਂ ਤਾਂ ਕੁੱਤਿਆਂ ਦਾ ਜੋੜਾ ਰੱਖਦਾ।
ਹਾਂ, ਕੁੱਤਿਆਂ ਨਾਲ ਸਹੀ ਆ ਤੂੰ, ਕੁੱਤਿਆਂ ਨਾਲ ਜੱਚ ਜਾਏਗਾ।
ਹੈਂ? ਸਹੀ ਗੱਲ ਆ।
ਹਾਂ, ਕੁੱਤੇ ਲੈ ਲੈ, ਉਹਨਾਂ ਨਾਲ ਜੱਚ ਜਾਏਗਾ।
ਕੁੱਤਿਆਂ ਦਾ ਜੋੜਾ ਰੱਖ ਲਈਏ ਨਾ।
ਹਾਂ, ਨਾਲੇ ਕੁੱਤਿਆਂ ਵਰਗਾ ਤੂੰ ਐ ਤੇ ਬਸ ਫਿਰਦੇ ਰਹੋ ਵਿੱਚ ਹੀ।
ਉਹ ਤੇ ਫਿਰ ਮੈਨੂੰ ਕਿਉਂ ਰੱਖਿਆ ਇੱਥੇ?
ਹੈਂ? ਇਹ ਤਾਂ ਰਾਖੀ ਵਾਸਤੇ ਬਈ।
ਮੈਨੂੰ ਕਿਉਂ ਰੱਖਿਆ ਇੱਥੇ? ਮੈਂ ਤਾਂ ਫਿਰ ਚੱਲਿਆ।
ਚੱਲਿਆ ਕਿੱਧਰ?
ਚੱਲਿਆ ਫਿਰ ਘਰੇ।
ਆਇਆ ਘਰੇ ਗੱਲ ਫੇਰ ਉੱਠ ਗਿਆ ਤੂੰ, ਮਾੜੀ ਮਾੜੀ ਗੱਲ ਤੇ ਰੁੱਠ ਜਾਂਦਾ ਯਾਰ।
ਯਾਰ ਗਲਤ ਬੋਲਦਾ ਫਿਰ ਮੈਨੂੰ ਜਦੋਂ ਯਾਰ।
ਗਲਤ ਕਾਹਦਾ ਬੋਲਿਆ? ਮੈਂ ਤਾਂ ਊਂ ਗੱਲ ਕਰਦਾ ਤੇ ਮੈਂ ਤਾਂ ਕਹਿੰਦਾ ਵਧੀਆ ਲਈ ਪਿੱਟ ਬੋਲ।
ਹਾਂ, ਗੱਲ ਕਿਉਂ ਕਰਦਾ? ਪਿੱਟ ਬੋਲ।
ਹਾਂ।
ਉਹ ਵਧੀਆ ਹੁੰਦੇ ਆ।
ਵਧੀਆ, ਐਂ ਕਰੀ ਆਪ ਬਚ ਕੇ ਰਹੀਂ ਕਿ ਤੈਨੂੰ ਲੰਘਾ ਜਾਣ ਸਾਹਿਬ ਜੀ ਨੂੰ ਗਾਹਾਂ, ਵੱਡੇ ਮੂੰਹ ਵਾਲੇ ਹੁੰਦੇ ਆ ਉਹ।
ਹਾਂ। ਅੱਛਾ ਕਿ ਖਾਂਦੇ ਆ ਉਹ ਮੀਟ?
ਹੋਰ। ਮੀਟ ਪਾਉਣਾ ਪੈਂਦਾ।
ਹੈਂ?
ਹਾਂ।
ਬੱਕਰੇ ਦਾ ਪਾਇਆ ਕਰਾਂਗੇ।
ਆਪ ਖਾ ਲਿਆ ਕਰ ਧੀ ਦਾ ਯਾਰਾ, ਕੋਈ ਪੂਰਾ ਵੱਧ ਜਾਏਗਾ।
ਤੇ ਆਪਣੇ ਕੁੱਕੜੀਆਂ ਹੈਗੀਆਂ ਤਾਂ।
ਹੈਗੀਆਂ ਨੇ ਉਹ ਭੈਣ ਦਾ ਜਰਾ ਤੇਰੇ ਖਾਤਰ ਰੱਖੀਆਂ।
ਲੈ, ਫੇਰ ਕੀ ਹੋ ਗਿਆ?
ਤੂੰ ਤਾਂ ਹੋਰੋਂ ਫੜ।
ਟੈਲੀਫੋਨ ਆ ਗਿਆ, ਖੜ ਜਾ ਮੈਨੂੰ ਟੈਲੀਫੋਨ।
ਹੈਂ? ਚੱਕ ਲੈ ਕਿੰਦਾ।
ਮਿਸ਼ਰੋ ਦਾ ਹੈ ਮੇਰੀ ਦਾ।
ਇਹ ਕੀ ਕਹਿੰਦੀ ਬਾਈਟਲ?
ਹੈਲੋ, ਆ ਜਾਣਾ।
ਤੇ ਕਿੱਥੇ ਆ ਤੂੰ?
ਆ ਜਾਂਦਾ।
ਮੈਂ ਤਾਂ ਖੇਤ ਹੀ ਆ ਜਾਣਾ।
ਮੇਰਾ ਢਿੱਡ ਦਰਦ ਹੋਣ ਲੱਗ ਗਿਆ।
ਢਿੱਡ 'ਚ?
ਹਾਂ, ਮੇਰੇ ਢਿੱਡ 'ਚ ਦਰਦ ਹੋਈ ਜਾਂਦਾ।
ਅੱਛਾ ਕਿ।
ਹਾਂ।
ਰਾਤ ਲੱਗਦਾ ਜ਼ਿਆਦਾ ਸਮਾਨ ਨਾ ਖਾਇਆ ਸੀ ਮੈਂ ਨਾ।
ਰਾਤ ਤੂੰ ਨੀ ਲਿਆਂਦੀ ਸੀ ਅਮਰੂਦ ਕੱਚੇ ਜਿਹੇ, ਉਹ ਖਾ ਬੈਠੀ ਮੈਂ ਹੁਣ।
ਅੱਛਾ।
ਹਾਂ।
ਮੈਨੂੰ ਐ ਸੀ ਧੱਕਾ ਜ਼ਿਆਦਾ ਲੱਗ ਗਿਆ, ਸਮਾਨ ਜ਼ਿਆਦਾ ਖਾਧਾ ਸੀ ਕਿਤੇ।
ਨਾ ਨਾ, ਤੂੰ ਜਲਦੀ ਘਰੇ ਆ ਜਾ।
ਆਉਣਾ ਫਿਰ ਖੰਡ ਮੇਰੀ, ਬਸ 2 ਮਿੰਟ ਰੁਕ, ਮੈਂ ਹੁਣੀ ਆ ਗਿਆ।
ਕੋਈ ਨਾ, ਕੋਈ ਨਾ।
ਜਹਾਜ਼ ਬਣਦਾ ਹੂੰ।
ਡਿੱਗ ਨਾ ਪਈਂ।
ਨਹੀਂ ਡਿੱਗਦਾ। ਹਾਏ ਹਾਏ, ਆ ਗਿਆ।
ਛੇਤੀ ਆ ਜਾ।
ਨਾ ਹੁਣ ਕਿੱਧਰ ਮੂੰਹ ਚੱਕ ਲਿਆ ਓਏ?
ਓਏ ਮਿਸ਼ਰੋ ਦਾ ਢਿੱਡ ਦਰਦ ਹੋਈ ਜਾਂਦਾ ਮੇਰੀ ਜਾਨ ਦਾ।
ਮਿਸਰੋ ਦਾ ਢਿੱਡ ਕਿਵੇਂ?
ਢਿੱਡ ਦਰਦ ਹੋਣ ਲੱਗ ਗਿਆ, ਉਹ ਕਹਿੰਦੀ ਮੈਂ ਦਵਾਈ ਲਿਆ ਕੇ ਦੇ।
ਤੇ ਤੂੰ ਭਾਂਡਾ ਜਰਾ ਕੋਈ ਮੈਡੀਕਲ ਤੇ ਲੱਗਾ ਦਵਾਈ ਲੈਣ।
ਤੇ ਹੁਣ ਦਵਾਈ ਤਾਂ ਮੈਂ ਹੀ ਦਵਾਉਂਗਾ, ਡਾਕਟਰ ਕੋਲ ਮੈਂ ਹੀ ਲੈ ਕੇ ਜਾਊਂ ਚੱਕ ਕੇ ਉਹਨੂੰ।
ਆ ਤੂੰ ਰਹਿ ਜਾਂਦਾ ਬਾਗਜੂ, ਗੱਲ ਮੇਰੇ ਨਾਲ ਕਰਾ ਦਿੰਦਾ।
ਐਂ ਕਿਵੇਂ ਕਰਾ ਦੇਣਾ ਤੇਰੇ ਨਾਲ? ਤੂੰ ਪ੍ਰੀਤੋ ਨਾਲ ਕਰਾ ਦੇਣਾ ਮੈਨੂੰ।
ਨਹੀਂ ਹੂੰ ਮਤਲਬ ਦੂਜੋ ਨਹੀਂ, ਪੱਕੀ ਗੱਲ ਨਹੀਂ, ਮੈਂ ਤਾਂ ਹੂੰ ਕਹਿਣਾ ਵੀ ਹੂੰ ਮੇਰੇ ਨਾਲ ਕਰਾ ਲੱਗੀ ਰੋਗੀ ਬਣ।
ਵਾਹ ਦੂਜੋ ਐਂ ਕਿਵੇਂ ਕਰਾ ਦਿੰਦਾ ਮੈਂ?
ਹੁਣ ਤੂੰ ਜੇ ਚਾਹ ਬਣਾਉਂਦਾ ਲੈ ਬੈਠੇ ਜੇ ਵਧੀਆ।
ਚਾਹ ਦੀ ਤੂੰ ਟੂਹੀ ਮਾਰ ਮੇਰੇ ਤੇ ਜਾਨ ਉਹ ਹੋ ਰਹੀ ਹੈਗੀ, ਮੈਂ ਤਾਂ ਚੱਲਿਆ।
ਐ ਕਿਵੇਂ ਜਾਣਾ ਤੂੰ ਸਾਲਾ, ਤੈਨੂੰ ਮੈਂ ਬੰਨ ਕੇ ਤਰ
ਓਏ ਕਿ ਬਣ ਕੇ ਤੇਰੇ ਕੋਲ ਬਿਮਾਰ ਹੋ ਰਹੀ ਹੈ ਤੇ ਸ਼ਰਮ ਨਹੀਂ ਆਉਂਦੀ ਯਾਰ?
ਉੱਥੇ ਆਇਆ ਸੀ ਤੇ 2 ਦਿਨਾਂ ਤੋਂ ਤੇ ਫੇਰ ਜਾਣਾ ਤੂੰ।
ਤੇ ਫਿਰ ਹੁਣ ਆਹ ਰੱਬ ਦਾ ਭਾਣਾ ਵਰਤ ਜਾਂਦਾ ਹੁੰਦਾ ਹੁਣ।
ਕਮਾਲ ਆ ਯਾਰ, ਤੂੰ ਜਾਣ ਕੇ ਕਰਦੀ ਉਹ।
ਹਾਂ, ਜਾਣ ਕੇ ਕਿਉਂ ਕਰਦੀ ਐ? ਮੈਂ ਢਿੱਡ ਦਰਦ ਹੋਈ ਜਾਂਦਾ ਤਾਂ ਤੂੰ ਨੀ ਜਾਣ ਕੇ ਕਿਹਾ ਵੀ ਮੇਰਾ ਪੱਟ ਦੁਖਦਾ।
ਅੱਛਾ, ਦੁਖਦੀ ਆ, ਮੇਰਾ ਤਾਂ ਗੋਡੇ ਦਰਦ ਹੈ।
ਮਾਲਿਸ਼ ਕਰਾ ਲਾ ਪ੍ਰੀਤੋ ਤੋਂ।
ਸਾਲਾ ਮਾਲਸ਼
ਚੰਗਾ ਫਿਰ ਮੈਂ ਤਾਂ ਚੱਲਿਆ ਚਾਚਾ,
ਵਗ ਜਾ, ਮੇਰੇ ਪਰ ਤਾਂ ਬੁੰਡ ਦੇਣ ਲੱਗ ਜਾ ਉੱਥੇ ਜਾ ਕੇ।
ਮੈਂ ਆਪਦੀ ਜਾਨ ਕੋਲ ਚੱਲਿਆ।
ਤੇ ਇੱਥੇ ਬੋਰੀ ਲੈ ਜੀ।
ਤੇ ਬੋਰੀ ਤੂੰ ਲਾ ਰੱਖ ਲੈ ਇੱਥੇ, ਮੈਂ ਭੇਜ ਦੇਣਾ ਬੰਦੇ। ਹਾਂ।
ਹੁਣ ਉਧਰ ਨੂੰ ਮੂੰਹ ਚੱਕ ਗਿਆ ਮੇਰੇ ਸਾਲੇ ਦਾ। ਤੂੰ ਭਲਾ ਚਾਹ ਬਣਾ ਦੇ, ਇੱਥੇ ਬੈਠਾ ਮੈਂ ਕੱਲਾ ਧੀ ਦੇ ਯਾਰ ਦਾ ਖਾਲ ਕੇ ਉਹ ਨੀ ਸਿਰੇ ਚੜਾਇਆ ਇਹਨੇ। ਹੁਣ ਮੈਨੂੰ ਤਾਂ ਨਹੀਂ ਪਤਾ ਵੀ ਨਾ ਦੋ ਦਿਨ ਉਹਦੀ ਮਾਂ ਛੱਤੀ ਜ਼ੋਰ ਲਾਈ ਜਾਵੇ। ਤੇਰੇ ਸਾਲਾ ਕੀ ਦੱਸ ਹੋ ਜੂ ਉਹਦੇ ਜਾਏ ਨਾਲ ਤੇ ਠੀਕ ਹੋ ਜੂ। ਭੈਣ ਦੇ ਜਾਨੇ ਬੜਾ ਠੱਠ ਕਰਿਆ ਇਹਨੇ। ਬੰਦਾ ਵੀ ਹੋਰ ਕੋਈ ਹੈ ਨਹੀਂ ਹੁਣ, ਪੱਕੀ ਗੱਲ ਕਰੀ ਸੀ ਇਹਦੇ ਨਾਲ ਮੇਰੇ ਸਾਲੇ ਨਾਲ। ਚੱਲ ਦੇਖਾਂਗੇ ਕੀ ਬਣਦਾ ਕੋਈ। ਆਹ ਦੇ ਬੜਾ ਥੜਿਆ ਬੰਦਾ ਲਾਹੌਰ ਟੱਪ ਗਿਆ, ਮੂੰਹ ਪਰੇ ਨੂੰ ਕਰੀ ਜਾਂਦਾ, ਮਗਰ ਵੀ ਨੀ ਝਾਕਦਾ ਉਹ ਤਾਂ। ਭਲਾ ਤੂੰ ਆ ਜਾ ਧੀ ਚੋਦ ਦੇ। ਕੀ ਪਤਾ ਆ ਜੇ ਉਹਨੂੰ ਮਤਲੀ ਦਵਾਈ ਦਵਾ ਕੇ ਆ ਵੀ ਸਕਦਾ, ਇਹਨੂੰ ਪਤਾ ਕੋਈ ਨਹੀਂ। ਜੇ ਮੈਂ ਕਹਿੰਦਾ ਰਾਤ ਨੂੰ ਚੜ੍ਹਦੇ ਨਾ ਧੱਕੇ ਨੂੰ ਸਾਰੀ ਰਾਤ ਹੀ ਰੇਹ ਪਵਾਈ ਜਾਵਾਂ ਕਣਕ ਚ ਮੈਂ, ਪਰ ਨਿਆਂ ਨਹੀਂ ਦਿੰਦਾ, ਮੁੱਕਰ ਜਾਂਦਾ ਮੇਰਾ ਸਾਲਾ। ਇੱਧਰ ਦੇਖ ਲਈਏ, ਕੋਈ ਕੰਮ ਕਰ ਲੈਂਦੇ ਬੰਦੇ ਗੁੱਡ ਨਾਲ। ਚਲੋ ਕੋਈ ਨਹੀਂ, ਦੇਖਾਂਗੇ। ਆ ਜਾਣ ਦੇ ਨਾਲ ਇਹਨੂੰ ਮੇਰੇ ਸਾਲੇ ਨੂੰ। ਚੱਲ ਝੱਟ ਪੈਨੇ ਆਰਾਮ ਜਿਹਾ ਲੈਂਦੇ ਹਾਂ, ਫੇਰ ਦੇਖਾਂ। ਆਹ।